ਜੇਕਰ ਤੁਸੀਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਕਲਿੱਕ ਕਰੋ, ਜਿਸ ਨਾਲ ਤੁਹਾਨੂੰ ਚੈਨਲ ਦੀ ਲੇਟੈਸਟ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੂਗਾ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ Video's Alert YouTube channel ਤੇ ਬਹੁਤ-ਬਹੁਤ ਸਵਾਗਤ ਹੈ। ਤਾਂ ਕਰੋ ਨੋਟ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ ਨੋਟ। ਤਾਂ ਅੱਜ ਪਿੰਡ ਬੱਲੋ ਮਾਜਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਮਨਾਣਾ ਤੇ ਧਨੌਰੀ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਮਨਾਣਾ ਦੀ ਟੀਮ, ਜਿਸ ਨੇ 16 ਅੰਕ ਹਾਸਲ ਕੀਤੇ ਤੇ 51,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਧਨੌਰੀ ਦੀ ਟੀਮ, ਜਿਸ ਨੇ 14.5 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਭੂਰੀ ਛੰਨਾ, ਜਿਸ ਨੇ 9 ਰੇਡਾਂ ਪਾ ਕੇ 8 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਫੌਜੀ, ਜਿਸ ਨੇ 3 ਟੱਚ ਲੈ ਕੇ ਇੱਕ ਜੱਫਾ ਲਾਇਆ। ਬੈਸਟ ਰੇਡਰ ਤੇ ਸਟਾਪਰ ਨੂੰ ਮੋਟਰਸਾਈਕਲ ਦੇ ਕੇ ਸਨਮਾਨ ਕੀਤਾ ਗਿਆ। ਤੇ ਧਨੌਰੀ ਦੀ ਟੀਮ ਵਿੱਚ ਕਾਲਾ ਧੂਰਕੋਟ, ਭੂਰੀ ਫਤਿਹਗੜ੍ਹ ਛੰਨਾ, ਸਤਨਾਮ ਬਿੱਲਾ ਖੁੱਡਾ ਅਲੀਸ਼ੇਰ, ਸ਼ੇਰੂ ਮਨੀ, ਨਿੰਮਾ ਤੇ ਗੱਬਰ ਖੇਡੇ। ਤੇ ਦੂਜੇ ਪਾਸੇ ਮਨਾਣਾ ਦੀ ਟੀਮ ਵਿੱਚ ਗਗਨ ਢੰਡੋਲੀ, ਗੁਰਦੀਪ ਜੀਰਕਪੁਰ, ਫੌਜੀ, ਦਲਵੀਰ ਮਨਾਣਾ, ਸਪਿੰਦਰ ਮਨਾਣਾ ਤੇ ਭੋਡਾ ਮਨਾਣਾ ਖੇਡੇ। ਤੇ ਅਗਲੇ ਕਬੱਡੀ ਕੱਪ ਖਟਕੜ ਕਲਾਂ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਲੰਗੇਰ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਖਟਕੜ ਕਲਾਂ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਲੰਗਰ ਅਸਥਾਨ ਕਬੱਡੀ ਕਲੱਬ ਖਟਕੜ ਕਲਾਂ ਦੀ ਟੀਮ, ਜਿਸ ਨੂੰ 1 ਲੱਖ ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਖਟਕੜ ਕਲਾਂ ਦੀ ਟੀਮ, ਜਿਸ ਨੂੰ 75,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਅਗਲੇ ਕਬੱਡੀ ਕੱਪ ਘੁਮਿਆਰਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਖਾਰਾ ਤੇ ਕੜਿਆਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਖਾਰਾ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਕੜਿਆਲ ਦੀ ਟੀਮ, ਜਿਸ ਨੇ 9 ਅੰਕ ਹਾਸਲ ਕੀਤੇ ਤੇ 31,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੰਮੀ ਲਾਲ ਬਾਈ ਤੇ ਸੰਘਾ, ਦੋਨੋਂ ਜੁਆਇੰਟ ਨਿਕਲੇ। ਤੇ ਬੈਸਟ ਸਟਾਪਰ ਬਣਿਆ ਮੋਨੂ ਕੋਟ ਭਾਈ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕੜਿਆਲ ਦੀ ਟੀਮ ਵਿੱਚ ਅਮਨ ਚੰਦ, ਸੋਨਾ ਘੱਲ ਕਲਾਂ, ਹੈਪੀ ਤੇ ਬਾਲੀ ਖੇਡੇ। ਤੇ ਦੂਜੇ ਪਾਸੇ ਖਾਰਾ ਦੀ ਟੀਮ ਵਿੱਚ ਸੁਖਵੀਰ, ਮੋਨੂ ਕੋਟ ਭਾਈ, ਸੀਪਾ ਥਾਂਦੇਵਾਲ, ਰੰਮੀ ਲਾਲ ਬਾਈ, ਸੰਘਾ, ਰਾਮ ਤੇ ਵਿੱਕੀ ਖਾਰਾ ਖੇਡੇ।
ਤੇ ਅਗਲੇ ਕਬੱਡੀ ਕੱਪ ਹੁਸੈਨੀਵਾਲਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ SGPC ਤੇ ਭਾਂਗਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ SGPC ਦੀ ਟੀਮ, ਜਿਸ ਨੇ 21 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਭਾਂਗਰ ਦੀ ਟੀਮ, ਜਿਸ ਨੇ 19.5 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਮਣਾ ਤੇ ਬੈਸਟ ਸਟਾਪਰ ਬਣਿਆ ਹੈਪੀ, ਜਿਸ ਨੇ 7 ਟੱਚ ਲੈ ਕੇ 4 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 11-11 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ SGPC ਦੀ ਟੀਮ ਵਿੱਚ ਸੋਢੀ ਰਤਨਗੜ੍ਹ, ਕਾਂਤਾ ਸਕਾਰਮਨਸੀਆਂ, ਕਮਲ, ਮਨਜਿੰਦਰ, ਸੁੱਖਾ ਨਿਰੰਜਨਪੁਰ, ਲੱਡਾ ਤੇ ਮੰਨਾ ਖੇਡੇ। ਤੇ ਦੂਜੇ ਪਾਸੇ ਭਾਂਗਰ ਦੀ ਟੀਮ ਵਿੱਚ ਰਮਨਾ ਜਨੇਰ, ਜੀਤਾ ਜਨੇਰ, ਨਿਸ਼ਾਨ ਥਾਂਦੇਵਾਲ, ਬਿੱਲੀ ਡਰੌਲੀ ਭਾਈ, ਹੈਪੀ, ਲਾਲੀ, ਗੋਲੂ ਗ੍ਰਿਪ, ਗੁਰਵਿੰਦਰ ਘੋਲੀਆ ਖੇਡੇ। ਤੇ ਅਗਲੇ ਕਬੱਡੀ ਕੱਪ ਸਿਰਸਾ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਦਿੜਬਾ ਤੇ ਕੈਂਥਲ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਦਿੜਬਾ ਦੀ ਟੀਮ, ਜਿਸ ਨੇ 30.5 ਅੰਕ ਹਾਸਲ ਕੀਤੇ ਤੇ 2 ਲੱਖ ਪਲੱਸ 2 ਮੋਟਰਸਾਈਕਲ ਵੀ ਦਿੱਤੇ ਗਏ। ਤੇ ਬੈਸਟ ਰਹੀ ਕੈਂਥਲ ਦੀ ਟੀਮ, ਜਿਸ ਨੇ 27 ਅੰਕ ਹਾਸਲ ਕੀਤੇ ਤੇ 1.5 ਲੱਖ ਰੁਪਏ ਪਲੱਸ 31-31 ਹਜ਼ਾਰ ਰੁਪਏ ਦਾ ਇਨਾਮ ਵੀ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰੁਪਿੰਦਰ ਦੋਦਾ ਤੇ ਬੈਸਟ ਸਟਾਪਰ ਬਣਿਆ ਸ਼ਰਨਾ ਡੱਗੂ ਰੋਮਾਣਾ। ਤੇ ਦਿੜਬਾ ਦੀ ਟੀਮ ਵਿੱਚ ਅਮਰਤ ਫਤਿਹਗੜ੍ਹ ਛੰਨਾ, ਸ਼ੋਨਾ ਬਾਂਦਰ ਡੋਡ, ਸ਼ਰਨਾ ਡੱਗੂ ਰੋਮਾਣਾ, ਪਾਲੀ ਫਤਿਹਗੜ੍ਹ ਛੰਨਾ, ਵਿੱਕੀ ਕਪਿਆਲ, ਰੁਪਿੰਦਰ ਦੋਦਾ, ਸੰਦੀਪ ਲੁੱਦਰ, ਧਿਆਨਾ ਦਿੜਬਾ, ਛੱਤੀ ਦਿੜਬਾ, ਨੰਨਾ ਕੋਚ, ਗੁਰਵਿੰਦਰ ਦਿੜਬਾ ਖੇਡੇ। ਤੇ ਦੂਜੇ ਪਾਸੇ ਕੈਂਥਲ ਦੀ ਟੀਮ ਵਿੱਚ ਜੀਤ ਕੋਟਲੀ, ਕਾਲਾ ਹਰੀਗੜ੍ਹ, ਕੀਪਾ, ਚਮਕੌਰ ਪੀਡਲ, ਛੋਟਾ ਕਾਲਾ ਹਰੀਗੜ੍ਹ, ਰਵੀ ਮਕੋਲਡਾ, ਬਾਬਲਾ, ਦੀਪਕ ਤੇ ਕਾਲਾ ਦੁਬਈ ਖੇਡੇ। ਤੇ ਅਗਲੇ ਕਬੱਡੀ ਕੱਪ ਕੰਗਨਵਾਲ ਦੇ ਫਾਈਨਲ ਮੈਚ ਵਿੱਚ ਪੁੱਜੀਆਂ ਕੌਂਕੇ ਤੇ ਝਨੇਰ ਦੀਆਂ ਟੀਮਾਂ, ਜਿਨ੍ਹਾਂ ਵਿੱਚੋਂ ਫਸਟ ਰਹੀ ਕੌਂਕਿਆਂ ਦੀ ਟੀਮ, ਜਿਸ ਨੇ 15.5 ਅੰਕ ਹਾਸਲ ਕੀਤੇ ਤੇ 61,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਸੈਕੰਡ ਰਹੀ ਝਨੇਰ ਦੀ ਟੀਮ, ਜਿਸ ਨੇ 8 ਅੰਕ ਹਾਸਲ ਕੀਤੇ ਤੇ 41,000 ਰੁਪਏ ਦਾ ਇਨਾਮ ਦਿੱਤਾ ਗਿਆ। ਤੇ ਇਸ ਕੱਪ ਦਾ ਬੈਸਟ ਰੇਡਰ ਬਣਿਆ ਰਾਜੂ ਕੋਟਲਾ ਭੜੀ, ਜਿਸ ਨੇ 8 ਰੇਡਾਂ ਪਾ ਕੇ 8 ਅੰਕ ਹਾਸਲ ਕੀਤੇ। ਤੇ ਬੈਸਟ ਸਟਾਪਰ ਬਣਿਆ ਮੋਟਾ ਕੌਂਕੇ, ਜਿਸ ਨੇ 4 ਟੱਚ ਲੈ ਕੇ 3 ਜੱਫੇ ਲਾਏ। ਬੈਸਟ ਰੇਡਰ ਤੇ ਸਟਾਪਰ ਨੂੰ 21-21 ਹਜ਼ਾਰ ਰੁਪਏ ਦੀ ਨਗਦ ਰਾਸ਼ੀ ਨਾਲ ਸਨਮਾਨ ਕੀਤਾ ਗਿਆ। ਤੇ ਕੌਂਕਿਆਂ ਦੀ ਟੀਮ ਵਿੱਚ ਜੱਜ ਮੰਡੀਆਂ, ਰਾਜੂ ਕੋਟਲਾ ਭੜੀ ਤੇ ਜੋਤ ਰਾਮਗੜ੍ਹ ਖੇਡੇ।
ਤੇ ਸਲੀਮ ਭਿੰਦਾ, ਮਨਜਿੰਦਰ ਮੋਟਾ ਇਹ ਖੇਡੇ। ਤੇ ਝਨੇਰ ਦੀ ਟੀਮ ਵਿੱਚ ਹਰਮਨ ਇਮਾਮਗੜ੍ਹ, ਸ਼ੈਲੀ ਛਪਾਰ, ਪ੍ਰਦੀਪ, ਤਾਰੀ ਝਨੇਰ ਤੇ ਕਾਲਾ ਖੇਡੇ। ਤੇ ਦੋਸਤੋ, ਇਹ ਸੀ ਅੱਜ ਦੇ ਕਬੱਡੀ ਕੱਪਾਂ ਦੇ ਫਾਈਨਲ ਮੈਚਾਂ ਦੇ ਰਿਜ਼ਲਟ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਜੇਕਰ ਕੋਈ ਸਵਾਲ ਜਾਂ ਸੁਝਾਅ ਹੋਵੇ ਜਾਂ ਕਿਸੇ ਵੀਡੀਓ ਬਾਰੇ, ਤਾਂ ਤੁਸੀਂ ਸਾਨੂੰ ਇਸ ਵੀਡੀਓ ਦੇ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਬਣੇ ਬੈਲ ਨੂੰ ਵੀ ਜ਼ਰੂਰ ਦਬਾ ਦਿਓ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਨਵੀਆਂ ਵੀਡੀਓਜ਼ ਦਾ ਪਤਾ ਲੱਗਦਾ ਰਹੂਗਾ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ, ਤਾਂ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਅਪਡੇਟ ਦੇ ਨਾਲ। ਤਦ ਤੱਕ ਲਈ ਧੰਨਵਾਦ।